ਪੰਜਾਬ ਸਰਕਾਰ ਦੇ ਪ੍ਰਮੁੱਖ ਸਕੱਤਰ ਅਨੁਰਾਗ ਵਰਮਾ ਨੇ ਪਿੰਡ ਮੋਤੀਆ ਵਿਖੇ ਪੁੱਜ ਕੇ ਪਰਾਲੀ ਦੀ ਸਮੱਸਿਆ ਤੋਂ ਨਿਜਾਤ ਪਾਉਣ ਦੇ ਲਈ ਸਰਫੇਸ ਸੀਡਰ ਤਕਨੀਕੀ ਦੇ ਨਾਲ ਬੀਜੀ ਕਣਕ ਦਾ ਜਾਇਜ਼ਾ ਲਿਆ ਅਤੇ ਭਰਪੂਰ ਫਸਲ ਦੇਖ ਕੇ ਬੜੇ ਹੀ ਖੁਸ਼ ਹੋਏ। ਕਿਸਾਨਾਂ ਦੇ ਵੱਲੋਂ ਸਰਫੇਸ ਸੀਡਰ ਵਰਗੀ ਵਾਤਾਵਰਣ ਪੱਖੀ ਤਕਨੀਕ ਦੇ ਨਾਲ ਕਣਕ ਦੀ ਬਿਜਾਈ ਕਰਨ ਦੀ ਸ਼ਲਾਘਾ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਤੇ ਪੀਏਯੂ ਦੇ ਖੋਜ ਨਿਰਦੇਸ਼ਕ ਸਮੇਤ ਹੋਰ ਵੀ ਕਈ ਅਧਿਕਾਰੀ ਹਾਜ਼ਰ ਸਨ।
ਤੁਸੀਂ ਸਾਰੇ ਜਾਣਦੇ ਹੋ ਕਿ ਪਰਾਲੀ ਦਾ ਸਾੜਨਾ ਇੱਕ ਬਹੁਤ ਵੱਡੀ ਸਮੱਸਿਆ ਆਪਣੇ ਲਈ ਬਣ ਰਿਹਾ ਹੈ। ਜ਼ਿਮੀਂਦਾਰ ਭਰਾ ਵੀ ਪਰਾਲੀ ਸਾੜਨ ਦੇ ਕੋਈ ਇੱਛੁਕ ਨਹੀਂ ਹਨ, ਉਹਨਾਂ ਦੀ ਇਹ ਮਜਬੂਰੀ ਹੈ, ਉਹਨਾਂ ਦੇ ਕੋਲ ਕੋਈ ਸੋਲਿਡ ਹੱਲ ਨਹੀਂ ਹੈ। ਤੋ ਮੇਰੇ ਨਾਲ ਵਾਈਸ ਚਾਂਸਲਰ ਸਾਹਿਬ ਪੀਏਯੂ ਦੇ ਖੜੇ ਨੇ, ਡਾਇਰੈਕਟਰ ਰਿਸਰਚ ਜੀ ਖੜੇ ਨੇ, ਇਹਨਾਂ ਨੇ ਤੇ ਡਾਕਟਰ ਗਿੱਲ ਇੱਥੇ ਖੜੇ ਨੇ। ਇਹਨਾਂ ਨੇ ਸਾਰਿਆਂ ਨੇ ਮਿਲ ਕੇ ਪਿਛਲੇ ਦੋ ਤਿੰਨ ਸਾਲ ਪਹਿਲਾਂ ਇੱਕ ਬੜਾ ਵਧੀਆ ਸੋਲੂਸ਼ਨ ਕੱਢਿਆ ਹੈ ਸਰਫੇਸ ਸੀਡਰ ਦਾ। ਤੋ ਉਹਦਾ ਤਜਰਬਾ ਇਹਨਾਂ ਨੇ ਪਹਿਲੇ ਸਾਲ ਕੁਝ ਖੇਤਾਂ 'ਚ ਕੀਤਾ, ਪਿਛਲੇ ਸਾਲ ਇਹਨਾਂ ਨੇ ਕਾਫੀ ਲਾਰਜ ਸਕੇਲ ਤੇ ਕੀਤਾ, ਤਾਂ ਉਹਦੇ ਕੀ ਸਿੱਟੇ ਨਿਲੇ- ਨਿਕਲੇ ਹਨ, ਉਹ ਮੈਂ ਦੇਖਣ ਆਇਆ ਸੀ ਇੱਥੇ ਪਿੰਡ ਵਿੱਚ ਤੇ ਜ਼ਿਮੀਂਦਾਰਾਂ ਨਾਲ ਗੱਲਬਾਤ ਕਰਨ ਆਇਆ ਸੀ। ਤੋ ਇਸ ਦੀ ਬਹੁਤ ਅੱਛੀ ਫੀਡਬੈਕ ਜ਼ਿਮੀਂਦਾਰ ਭਰਾ ਅ, ਸਰਦਾਰ ਸਾਹਿਬ ਨੇ ਦਿੱਤੀ ਹੈ, ਜਿਨ੍ਹਾਂ ਨੇ ਅ, ਲਗਾਈ ਸੀ ਸਰਫੇਸ ਸੀਡਰ ਦੇ ਨਾਲ ਕਣਕ। ਸਭ ਤੋਂ ਪਹਿਲਾਂ ਤਾਂ ਇਹ ਦੱਸਦੇ ਨੇ ਕਿ ਜਿਹੜਾ ਨਾਰਮਲ ਹੈਪੀ ਸੀਡਰ ਵਗੈਰਾ ਹੈ, ਉਹਦੇ ਵਿੱਚ ਆਪਾਂ ਨੂੰ ਟਰੈਕਟਰ ਪੰਜਾਹ ਹਾਰਸ ਪਾਵਰ ਦਾ ਜਾਂ ਵੱਡਾ ਟਰੈਕਟਰ ਚਾਹੀਦਾ ਹੁੰਦਾ ਹੈ। ਇਹ ਜਿਹੜਾ ਸਰਫੇਸ ਸੀਡਰ ਹੈਗਾ, ਇਹਦੇ ਵਿੱਚ ਜਿਹੜਾ ਅਮੂਮਨ ਪੰਜਾਬ 'ਚ ਜ਼ਿਆਦਾਤਰ ਟਰੈਕਟਰ ਨੇ ਚਾਲੀ ਹਾਰਸ ਪਾਵਰ ਦੇ, ਉਹਨਾਂ ਦੇ ਨਾਲ ਹੀ ਇਹਦੇ ਵਿੱਚ ਕਣਕ ਦੀ ਬਿਜਾਈ ਹੋ ਜਾਂਦੀ ਹੈ। ਜ਼ਿਮੀਂਦਾਰ ਸਾਹਿਬ ਦੱਸ ਰਹੇ ਨੇ ਕਿ ਇਹਨਾਂ ਦਾ ਤਾਂ ਇੱਕ ਕਿੱਲੇ ਵਿੱਚ ਸਿਰਫ ਤਿੰਨ ਸੌ ਰੁਪਏ ਦਾ ਖਰਚਾ ਲੱਗਿਆ ਕਣਕ ਬੀਜਣ ਦੇ ਵਿੱਚ, ਪਰਾਲੀ ਕੱਢਣ, ਪਰ- ਕਿਉਂਕਿ ਪਰਾਲੀ ਨੂੰ ਕੱਢਿਆ ਨਹੀਂ ਗਿਆ, ਪਰਾਲੀ ਨੂੰ ਮਲਚ ਕਰ ਦਿੱਤਾ ਗਿਆ ਉਸੇ ਸਰਫੇਸ ਸੀਡਰ ਨੇ, ਕੋਈ ਸਾੜਨ ਦੀ ਲੋੜ ਨਹੀਂ ਪਈ। ਜੇ ਹੈਪੀ ਸੀਡਰ ਜਾਂ ਕੋਈ ਹੋਰ ਯੂਜ਼ ਕੀਤਾ ਹੁੰਦਾ ਤਾਂ ਇਹਨਾਂ ਦਾ ਖਰਚਾ ਪੱਚੀ ਸੌ ਰੁਪਏ ਏਕੜ ਹੋਣਾ ਸੀ, ਇਸ 'ਚ ਸਿਰਫ ਤਿੰਨ ਸੌ, ਮੈਂ ਕਹਿੰਦਾ ਪੰਜ ਸੌ ਵੀ ਲੱਗਿਆ ਹੋਵੇ ਤਾਂ ਵੀ ਦੋ ਹਜ਼ਾਰ ਦੀ ਬਚਤ ਹੈ। ਤੇ ਜੇ ਪਰਾਲੀ ਸਾੜੀ ਵੀ ਹੁੰਦੀ ਤਾਂ ਵੀ ਇਹਨਾਂ ਨੂੰ ਜਿਹੜਾ ਉਹਨੂੰ ਬੀਜਣ ਦਾ ਖਰਚਾ ਆਣਾ ਸੀ ਹਜ਼ਾਰ ਪੰਦਰਾਂ ਸੌ ਰੁਪਏ ਤੋਂ ਘੱਟ ਨਹੀਂ ਸੀ ਆਣਾ। ਤੋ ਸਰਫੇਸ ਸੀਡਰ ਨਾਰਮਲ ਟਰੈਕਟਰ ਨਾਲ ਚੱਲਦਾ ਹੈ, ਹੈਪੀ ਸੀਡਰ ਤੋਂ ਤਾਂ ਸਸਤਾ ਹੈਗਾ ਹੀ ਹੈ, ਈਵਨ ਜਿਹੜੇ ਪਰਾਲੀ ਸਾੜਦੇ ਆ ਆਪਾਂ ਉਸ ਤੋਂ ਵੀ ਜ਼ਿਆਦਾ ਸ- ਸਸਤਾ ਹੈ। ਫਿਰ ਇਹਨਾਂ ਨੇ ਦੋ ਤਿੰਨ ਚੀਜ਼ਾਂ ਹੋਰ ਵਧੀਆ ਦੱਸੀਆਂ। ਉਹ ਇਹ ਕਹਿੰਦੇ ਕਿ ਜਿਵੇਂ ਗੁੱਲੀ ਡੰਡੇ ਦੀ ਦਿੱਕਤ ਆਉਂਦੀ ਹੈ, ਉਹਦਾ ਹੱਲ ਕੋਈ ਨਹੀਂ ਲੱਭਦਾ, ਸਾਰਾ ਉਹ ਜ਼ਮੀਨ ਦੀ ਖੁਰਾਕ ਜਿੰਨੀ ਆਪਾਂ ਪਾਉਂਦੇ ਆ ਉਹ ਖਾ ਜਾਂਦਾ ਹੈ। ਇਸ ਦੇ ਵਿੱਚ ਗੁੱਲੀ ਡੰਡਾ ਹੋਇਆ ਹੀ ਨਹੀਂ।
ਜੇ ਖਾਦ ਦੀਆਂ ਤਿੰਨ ਬੋਰੀਆਂ ਦੂਜੇ ਖੇਤ ਵਿੱਚ ਲੱਗਦੀਆਂ ਨੇ, ਤਾਂ ਇਸ ਦੇ ਵਿੱਚ ਇਹਨਾਂ ਦੀਆਂ ਸਾਰੀਆਂ ਹੀ ਦੋ ਬੋਰੀਆਂ ਲੱਗੀਆਂ। ਕੀਟਨਾਸ਼ਕ ਇਹਨਾਂ ਦੇ ਲੱਗੇ ਹੀ ਨਹੀਂ। ਪਾਣੀ ਦੂਜੇ ਦੇ ਮੁਕਾਬਲੇ ਘੱਟ ਲਾਣੇ ਪਏ। ਝਾੜ ਇਹਨਾਂ ਦਾ ਰਫਲੀ ਡੇਢ ਦੋ ਕੁਇੰਟਲ ਜਿਹੜਾ ਹੈ ਦੂਜੇ ਦੇ ਮੁਕਾਬਲੇ ਜ਼ਿਆਦਾ ਹੋਇਆ। ਤੋ ਹਰ ਪਾਸੇ ਫਾਇਦਾ ਹੈ, ਨਾ ਤਾਂ ਪੋਲਿਊਸ਼ਨ ਹੋਈ, ਬਟ ਉਸ ਤੋਂ ਜ਼ਿਆਦਾ ਇੰਪੋਰਟੈਂਟ, ਉਹਦੇ ਨਾਲ ਨਾਲ ਬਰਾਬਰ ਇੰਪੋਰਟੈਂਟ, ਇਹਨਾਂ ਨੂੰ ਆਰਥਿਕ ਵੀ ਇਸ ਦੇ ਵਿੱਚ ਲਾਭ ਹੋਇਆ। ਤੋ ਮੈਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਾਂਗਾ, ਇਹ ਤਜਰਬੇ ਯੂਨੀਵਰਸਿਟੀ ਨੇ ਤੇ ਸਰਕਾਰ ਨੇ ਮਿਲ ਕੇ ਸਾਰੇ ਰਾਜ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਰਾਏ ਨੇ। ਅਸੀਂ ਆਪਣੇ ਚੀਫ ਐਗਰੀਕਲਚਰ ਅਫਸਰਾਂ ਨੂੰ ਤੇ ਵੀਸੀ ਸਾਹਿਬ ਆਪਣੇ ਅਧਿਕਾਰੀਆਂ ਨੂੰ ਆਦੇਸ਼ ਦੇ ਰਹੇ ਹਨ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਕਿਸਾਨਾਂ ਨੂੰ ਜਿੱਥੇ-ਜਿੱਥੇ ਤਜਰਬੇ ਹੋਏ ਹੈ, ਉਹ ਦਿਖਾਓ। ਕਿਸਾਨ ਵੀਰਾਂ ਨੇ ਜਿਨ੍ਹਾਂ ਨੇ ਇਹ ਅਗਾਂਹ ਵਧੂ ਸੋਚ ਨਾਲ ਇਹ ਕੰਮ ਕੀਤਾ, ਉਹਨਾਂ ਨਾਲ ਮਿਲਾਓ। ਮੇਰੀ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਉਹ ਖੁਦ ਜਾ ਕੇ ਦੇਖਣ ਕਿ ਜਿਨ੍ਹਾਂ ਕਿਸਾਨ ਵੀਰਾਂ ਨੇ, ਉਹਨਾਂ ਦੇ ਜਿਹੜੇ ਭਰਾਵਾਂ ਨੇ ਸਰਫੇਸ ਸੀਡਰ ਯੂਜ਼ ਕੀਤਾ, ਉਹਨਾਂ ਨੂੰ ਕਿੰਨਾ ਲਾਭ ਹੋਇਆ, ਤੇ ਅਗਲੇ ਸੀਜ਼ਨ ਦੇ ਵਿੱਚ ਉਹ ਵੀ ਸਰਫੇਸ ਸੀਡਰ ਦਾ ਇਸਤੇਮਾਲ ਕਰਨ, ਤਾਂ ਕਿ ਆਪਾਂ ਇਹ ਪਰਾਲੀ ਸਾੜਨ ਦੀ ਜਿਹੜੀ ਬਲਾ ਸਾਡੇ ਗਲ ਪਈ ਹੋਈ ਹੈ, ਇਸ ਤੋਂ ਨਿਜਾਤ ਪਾ ਸਕੀਏ।
ਸਰ, ਮੇਰਾ ਨਾਮ ਹੈਗਾ ਹਰਿੰਦਰ ਸਿੰਘ ਤੇ ਪਿੰਡ ਆਪਣਾ ਹੈਗਾ ਜੀ ਮੁੱਤਿਓਂ, ਨੀਅਰ ਬਾਈ ਸਮਰਾਲਾ ਜੀ ਇਹ। ਤੇ ਸਰ, ਅੱਜ ਆਪਣੇ ਵਾਈਸ ਚਾਂਸਲਰ ਸਾਹਿਬ ਆਏ ਸੀਗੇ ਤੇ ਚੀਫ ਸੈਕਟਰੀ ਸਾਹਿਬ, ਆਪਣੇ ਨਾ ਸਰਫੇਸ ਸੀਡਰ ਤਕਨੀਕ ਨਾਲ ਜਿਹੜੀ ਬਿਜਾਈ ਕੀਤੀ ਸੀਗੀ, ਅੱਜ ਉਹਦਾ ਚੈੱਕ ਕਰਨ ਆਏ ਸੀਗੇ ਵੀ ਉਹਦੇ ਕੀ ਬੈਨੀਫਿਟ ਹੋ ਰਹੇ ਨੇ, ਕਿ ਇਹ ਚੀਜ਼ ਕਾਮਯਾਬ ਹੋਊਗੀ। ਤੇ ਤਕਰੀਬਨ ਮੈਨੂੰ ਪੰਜ ਸਾਲ ਹੋ ਗਏ ਜੀ ਇਸ ਤਕਨੀਕ ਦੇ ਨਾਲ ਬਿਜਾਈ ਕਰਦੇ ਨੂੰ, ਤੇ ਇਹਦੇ ਨਾਲ ਖਰਚਾ ਬਹੁਤ ਘੱਟ ਗਿਆ ਜੀ, ਤੇ ਜਿਹੜੀ ਆਪਣੀ ਗੁੱਲੀ ਡੰਡੇ ਸਮੱਸਿਆ ਮੇਨ ਸੀਗੀ ਉਹ ਘੱਟ ਗਈ ਸਰ। ਇੱਕ ਪਾਣੀ ਦੀ ਬਚਤ ਹੋ ਰਹੀ ਆ ਤੇ ਦੂਸਰਾ ਸਰ ਖਾਦ ਵੀ ਘੱਟ ਰਹੀ ਆ। ਤੇ ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹ ਅਪੀਲ ਕਰਦਾ ਵੀ ਚਾਹੇ ਇੱਕ ਏਕੜ ਤੋਂ ਸ਼ੁਰੂ ਕਰੋ, ਇੱਕ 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 ਏਕੜ ਟਰਾਇਲ ਕਰ ਲਓ ਤੁਸੀਂ ਤੇ ਇਹ ਚੀਜ਼ ਨੂੰ ਅਪਣਾਓ। ਜੇ ਤੁਹਾਨੂੰ ਬੈਨੀਫਿਟ ਲੱਗਦਾ, ਇਹਨੂੰ ਫਿਰ ਅੱਗੇ ਤੋਂ ਅੱਗੇ ਵਧਾ ਲਓ, ਕਿਉਂਕਿ ਮੈਂ ਵੀ ਪੰਜ ਸਾਲ ਤੋਂ ਇਹੀ ਟਰਾਇਲ ਕਰਦਾ ਕਰਦਾ ਅੱਜ ਪੱਚੀ ਏਕੜ ਤੇ ਪਹੁੰਚ ਚੁੱਕੇ ਹਾਂ। ਤੇ ਇਹ ਤੂੜੀ ਵੱਧ ਬਣਦੀ ਆ। ਤੇ ਦੂਸਰਾ ਸਰ, ਝਾੜ ਦਾ ਜੇ ਆਪਾਂ ਫਰਕ ਦੇਖੀਏ ਤਾਂ ਮਿਨੀਮਮ ਕੁਆਂਟਲ ਡੇਢ ਕੁਆਂਟਲ ਦਾ ਫਰਕ ਮਤਲਬ ਹੈਗਾ ਵੀ ਇਹ ਵੱਧ ਨਿਕਲਦਾ ਦੂਸਰੀ ਫਸਲ ਨਾਲੋਂ, ਕਿਉਂਕਿ ਇਹਦੇ ਵਿੱਚ ਕੀ ਆ ਵੀ ਟੈਂਪਰੇਚਰ ਇੰਨਾ ਇਫੈਕਟ ਨਹੀਂ ਕਰਦਾ, ਕਿਉਂਕਿ ਜਿਹੜੀ ਪਰਾਲੀ ਆ ਉਹ ਮਲਚ ਕਰ ਲੈਂਦੀ ਆ, ਧਰਤੀ ਨੂੰ ਧੁੱਪਾਂ ਨਹੀਂ ਲੱਗਦੀ, ਥੱਲੇ ਨਮੀ ਰਹਿੰਦੀ ਆ, ਜਿਹਦੇ ਕਰਕੇ ਫਸਲ ਨੂੰ ਟੈਂਪਰੇਚਰ ਦੀ ਮਾਰ ਨਹੀਂ ਪੈਂਦੀ। ਤੇ ਇਹ ਸਰ, ਝਾੜ ਜੇ ਅਸੀਂ ਔਸਤ ਮਤਲਬ ਆਪਾਂ ਕੱਢਦੇ ਹਾਂ ਇਕੱਠਾ ਜਿਵੇਂ ਨਾ ਸਾਰੇ ਜਦੋਂ ਮੰਡੀ ਲੈ ਜਾਂਦੇ ਹਾਂ, ਤਾਂ ਤਕਰੀਬਨ ਸਰ ਇਸ ਵਾਰ ਜਿਹੜੀ ਮੇਰੀ ਔਸਤ ਪਈ ਆ ਸਾਢੇ ਤੇਈ ਕੁਇੰਟਲ ਦੀ ਔਸਤ ਪੈ ਰਹੀ ਆ।
ਝਾੜ ਕਿੰਨਾ ਨਿਕਲਦਾ ਜੀ?
ਦੂਜੇ ਦੇ ਮੁਕਾਬਲੇ ਕਿੰਨਾ ਫਰਕ ਹੈ ਇਹਦਾ, ਜਿਹੜਾ ਬਿਜਾਈ ਬਿਜਾਈ ਤੱਕ ਵੱਢਣ ਤੱਕ ਕਿੰਨਾ ਖਰਚਾ ਜਿਹੜਾ ਉਹ ਵੱਧ ਹੁੰਦਾ, ਜਾਂ ਉਹਦੇ ਮੁਕਾਬਲੇ ਕਿੰਨਾ ਝਾੜ ਹੈ ਜਿਹੜਾ ਵੱਧ ਆ?
ਮਤਲਬ ਸਰ ਦੂਸਰੇ ਦੇ ਸਰ, ਜੇ ਆਪਾਂ ਖਰਚੇ ਦੀ ਗੱਲ ਕਰੀਏ ਸਰ, ਸ- ਖਰਚਾ ਇੱਕ ਤਾਂ ਜੇ ਆਪਾਂ ਪਰਾਲੀ ਦਾ ਹੱਲ ਕਰਨਾ, ਸਭ ਤੋਂ ਪਹਿਲਾਂ ਆਪਾਂ ਨੂੰ ਵੱਡੇ ਟਰੈਕਟਰ ਚਾਹੀਦੇ ਨੇ, ਜਾਂ ਫਿਰ ਕੀ ਆ ਵੀ ਜ਼ਿਮੀਂਦਾਰ ਪਰਾਲੀ ਨੂੰ ਖੇਤਾਂ 'ਚ ਚੁਕਾਉਣ ਲੱਗ ਗਏ, ਜਿਹਦੇ ਨਾਲ ਬੜੀ ਪ੍ਰੋਬਲਮ ਆਉਣ ਲੱਗ ਗਈ ਜਦੋਂ ਗੱਠਾਂ ਬਣਾਉਂਦੇ ਨੇ, ਕਿਉਂਕਿ ਜਦੋਂ ਆਪਾਂ ਕਣਕ ਦੀ ਬਿਜਾਈ ਕਰਨੀ ਆ, ਸਭ ਤੋਂ ਪਹਿਲਾਂ ਆਪਾਂ ਨੂੰ ਖੇਤ ਦੇ ਵਿੱਚ ਨਮੀ ਚਾਹੀਦੀ ਆ। ਜੇ ਨਮੀ ਹੋਊਗੀ ਤਾਂ ਫਸਲ ਦਾ ਜਰਮੀਨੇਸ਼ਨ ਹੁੰਦਾ। ਜਦੋਂ ਪਰਾਲੀ ਚੁਕਾਉਂਦੇ ਨੇ, ਉਹ ਟਾਈਮ ਤੇ ਨਹੀਂ ਚੱਕਦੇ, ਤਾਂ ਕੀ ਆ ਟੈਂਪਰੇਚਰ ਵੱਧ ਹੋਣ ਕਰਕੇ ਜਿਹੜੀ ਆ ਮਿੱਟੀ ਸੁੱਕ ਜਾਂਦੀ ਆ ਤੇ ਪ੍ਰੋਪਰ ਫਸਲ ਦਾ ਜਰਮੀਨੇਸ਼ਨ ਨਹੀਂ ਹੁੰਦਾ। ਇੱਕ ਤਾਂ ਇਹ ਪ੍ਰੋਬਲਮ ਆ ਸਰ, ਤੇ ਦੂਸਰਾ ਕੀ ਆ ਵੀ ਜਦੋਂ ਪਰਾਲੀ ਵਿੱਚ ਵਾਹੁੰਦੇ ਆ ਤਾਂ ਵੱਡੀ ਮਸ਼ੀਨਰੀ ਚਾਹੀਦੀ ਆ, ਵੱਡੇ ਟਰੈਕਟਰ ਚਾਹੀਦੇ ਨੇ, ਜਿਹਦੇ ਕਰਕੇ ਤਕਰੀਬਨ ਦੋ ਹਜ਼ਾਰ ਰੁਪਈਆ ਇੱਕ ਏਕੜ ਦਾ ਖਰਚਾ ਆਉਂਦੀ ਆਉਂਦਾ ਪਰਾਲੀ ਨੂੰ ਵਿੱਚ ਰਲਾਉਣ ਦੇ ਵਿੱਚ। ਤੇ ਸਰ ਇਹਦੇ ਵਿੱਚ ਕੀ ਆ, ਸਰਫੇਸ ਸੀਡਰ ਤਕਨੀਕ ਦੇ ਵਿੱਚ ਕੀ ਆ ਵੀ ਜਿਹੜੀ ਪਰਾਲੀ ਆ ਉਹਨੂੰ ਆਪਾਂ ਮਲਚ ਕਰ ਦਿੰਦੇ ਆ, ਪਰਾਲੀ ਨੂੰ ਆਪਾਂ ਸਰਫੇਸ ਦੇ ਉੱਪਰ ਢੱਕ ਦਿੰਦੇ ਆ, ਪਰਾਲੀ ਨੂੰ ਮਿੱਟੀ ਨੂੰ ਢੱਕ ਦਿੰਦੇ ਆ, ਜਿਹਦੇ ਕਰਕੇ ਸਰ ਕੀ ਆ ਵੀ ਤਿੰਨ ਸੌ ਰੁਪਈਆ ਜਾਂ ਚਾਰ ਸੌ ਰੁਪਈਆ ਖਰਚਾ ਆਉਂਦਾ ਸਿਰਫ ਕਟਰ ਫੇਰਨ ਦਾ। ਜਿਹੜੀ ਪੀਏਯੂ ਨੇ ਸਰਫੇਸ ਸੀਡਰ ਆਪਾਂ ਨੂੰ ਦਿੱਤਾ, ਉਹਦੇ ਵਿੱਚ ਕੀ ਆ ਵੀ ਸਰਫੇਸ ਸੀਡਰ ਦੇ ਉੱਪਰ ਹੀ ਮਸ਼ੀਨ ਲਗਾ ਦਿੱਤੀ ਆ ਕਟਰ ਦੇ ਉੱਪਰ, ਜਿਹਦੇ ਨਾਲ ਖਾਦ ਵੀ ਪੈ ਰਹੀ ਆ, ਦਾਣਾ ਵੀ ਪੈ ਰਿਹਾ ਤੇ ਲੇਬਰ ਦਾ ਖਰਚਾ ਨਹੀਂ ਹੈਗਾ। ਪਹਿਲਾਂ ਛਿੱਟਾਂ ਮਰਾਉਂਦੇ ਸੀ ਆਪਾਂ, ਡੀਏਪੀ ਅੱਡ ਪਾਉਂਦੇ ਸੀ, ਉਹ ਵੀ ਘਟ ਗਿਆ। ਤੇ ਤਕਰੀਬਨ ਜੋ ਮੈਂ ਔਸਤ ਕੱਢੀ ਆ ਵੀ ਤਿੰਨ ਚਾਰ ਸੌ ਦੇ ਨਾਲ ਆਪਣਾ ਇੱਕ ਏਕੜ ਦੀ ਬਿਜਾਈ ਹੋ ਰਹੀ ਆ, ਕਿਤੇ ਪੱਚੀ ਸੌ ਰੁਪਈਆ ਆਪਾਂ ਨੂੰ ਲਾਉਣਾ ਪੈਂਦਾ ਸੀ। ਫਿਰ ਦੂਸਰਾ ਸਰ ਆਪਾਂ ਲਾ ਲਓ ਨਦੀਨਾਸ਼ਕ, ਜਿਹੜੇ ਗੁੱਲੀ ਡੰਡਾ ਆਪਣੇ ਜੇ ਆਪਾਂ ਵਾਹ ਕੇ ਬੀਜਦੇ ਹਾਂ, ਗੁੱਲੀ ਡੰਡੇ ਦੀ ਪ੍ਰੋਬਲਮ ਬੜੀ ਆਉਂਦੀ ਆ, ਕਿਉਂਕਿ ਜਦੋਂ ਮਿੱਟੀ ਨੂੰ ਹਿਲਾਉਂਦੇ ਆ ਤਾਂ ਬੀਜ ਉੱਪਰ ਆ ਜਾਂਦਾ, ਜਿਹਦੇ ਕਰਕੇ ਗੁੱਲੀ ਡੰਡੇ ਦੀ ਸਮੱਸਿਆ ਵੱਧ ਜਾਂਦੀ ਆ। ਫਿਰ ਆਪਾਂ ਨੂੰ ਸਪਰੇਆਂ ਦੋ ਕਰਨੀਆਂ ਪੈਂਦੀਆਂ ਨੇ ਤਕਰੀਬਨ ਸਾਡੇ ਏਰੀਏ ਦੇ ਵਿੱਚ, ਤਾਂ ਗੁੱਲੀ ਡੰਡਾ ਖਤਮ ਹੁੰਦਾ। ਜੇ ਆਪਾਂ ਇੱਕ ਸਪਰੇਅ ਦਾ ਖਰਚਾ ਲਾ ਲਈਏ ਸੱਤ ਸੌ ਰੁਪਈਆ, ਤਾਂ ਚੌਦਾਂ ਸੌ ਰੁਪਈਆ ਤੁਹਾਡਾ ਖਰਚਾ ਸਪਰੇਆਂ ਦਾ ਹੋ ਗਿਆ ਗੁੱਲੀ ਡੰਡੇ ਦੀ ਆ। ਇਹਦੇ ਵਿੱਚ ਕੀ ਆ ਸਰ, ਜਦੋਂ ਸਰਫੇਸ ਆਪਾਂ ਢੱਕਤਾ, ਸਰਫੇਸ ਨੂੰ ਹਿਲਾਏ ਨਹੀਂ, ਮਿੱਟੀ ਨੂੰ ਹਿਲਾਏ ਨਹੀਂ, ਤਾਂ ਜਿਹੜਾ ਬੀਜ ਆ ਉਹ ਧਰਤੀ ਦੇ ਵਿੱਚੇ ਰਹਿ ਗਿਆ, ਉਹਦੀ ਜਰਮੀਨੇਸ਼ਨ ਹੋਈ ਓ ਨਹੀਂ। ਜੇ ਕੁਛ ਕੁ ਬੀਜ ਜਰਮੀਨੇਟ ਹੁੰਦਾ ਵੀ ਆ ਤਾਂ ਪਰਾਲੀ ਜਿਹੜੀ ਹੈਗੀ ਆ ਉਹ ਬੀਜ ਨੂੰ ਨੀਚੇ ਖਤਮ ਕਰ ਦਿੰਦੀ ਆ, ਨਿਕਲ ਨਹੀਂ ਦਿੰਦੀ, ਤੇ ਨਦੀਨ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਆ, ਸਪਰੇਅ ਦੀ ਲੋੜ ਹੀ ਨਹੀਂ ਪੈਂਦੀ। ਤਾਂ ਸਰ ਸਰ ਪਾਣੀ ਜੇ ਆਪਾਂ ਲਾਈਏ ਵੀ ਜਿਹੜੀ ਆਪਾਂ ਵਾਹ ਕੇ ਜ਼ਮੀਨ ਤਿਆਰ ਕਰਕੇ ਬੀਜਦੇ ਆ, ਉਹਦੇ ਵਿੱਚ ਘੱਟੋ ਘੱਟ ਚਾਰ ਜਾਂ ਪੰਜ ਪਾਣੀ ਲੱਗ ਜਾਂਦੇ ਨੇ ਅਕੋਰਡਿੰਗ ਟੂ ਟੈਂਪਰੇਚਰ।
ਪਾਣੀ ਦੀ ਲਾਗਤ ਕਿੰਨੀ ਹੁੰਦੀ ਹੈ ਜੀ?
ਜੇ ਟੈਂਪਰੇਚਰ ਜ਼ਿਆਦਾ ਹੋਵੇ ਪੰਜ ਪਾਣੀ ਲੱਗ ਜਾਂਦੇ, ਜੇ ਟੈਂਪਰੇਚਰ ਠੀਕ ਰਹੇ ਤਾਂ ਚਾਰ ਪਾਣੀ ਨਾਲ ਫਸਲ ਪਲ ਜਾਂਦੀ ਆ। ਤਾਂ ਇਹਦੇ ਵਿੱਚ ਸਰ ਕੀ ਆ, ਇਹਦੇ ਵਿੱਚ ਦੂਸਰੀ ਫਸਲ ਦੇ ਨਾਲੋਂ ਇੱਕ ਪਾਣੀ ਘੱਟ ਲੱਗਦਾ। ਇਹਦੇ ਵਿੱਚ ਕੀ ਆ, ਕਿਉਂਕਿ ਨਮੀ ਥੱਲਿਓਂ ਆਪਾਂ ਰਹਿੰਦੀ ਰਹਿੰਦੀ ਆ। ਤੁਸੀਂ ਜਦੋਂ ਮਰਜ਼ੀ ਹੁਣ ਆਪਣੇ ਆ ਦੇਖੋ, ਜਿਹੜੇ ਆਪਾਂ ਸਰਫੇਸ ਦੇ ਵਿੱਚ ਖੜੇ ਆ, ਇਹਦੀ ਤੂੜੀ ਬਣ ਚੁੱਕੀ ਆ। ਜੇ ਤੁਸੀਂ ਹੁਣ ਵੀ ਇਹਦੇ ਥੱਲਿਓਂ ਪਰਾਲੀ ਚੱਕ ਕੇ ਇਹਦੇ ਥੱਲਿਓਂ ਮਿੱਟੀ ਦੇਖੋਗੇ, ਉਹ ਹੁਣ ਵੀ ਗਿੱਲੀ ਹੋਊਗੀ, ਨਮੀ ਹੋਊ ਉਹਦੇ ਵਿੱਚ ਤੇ ਪੋਲੀ ਹੋਊਗੀ, ਜਿਹਦੇ ਕਰਕੇ ਕੀ ਆ ਵੀ ਝਾੜ ਵੱਧ ਨਿਕਲਦਾ। ਇੱਕ ਪ੍ਰੋਬਲਮ ਸਰ ਮੇਨ ਆਉਂਦੀ ਆ, ਜਦੋਂ ਮੀਂਹ ਪੈ ਜਾਂਦੇ ਨੇ, ਪਾਣੀ ਵੱਧ ਲੱਗ ਜਾਂਦਾ ਵਾਹੇ ਹੋਏ ਖੇਤਾਂ ਦੇ ਵਿੱਚ, ਫਸਲ ਪੀਲੀ ਪੈ ਜਾਂਦੀ ਆ, ਮੈਗਨੀਜ਼ ਦੀ ਘਾਟ ਆ ਜਾਂਦੀ ਆ ਜਾਂ ਪਾਣੀ ਦੀ ਮਾਰ ਪੈ ਜਾਂਦੀ ਆ। ਇਹਦੇ ਵਿੱਚ ਸਰ ਕੀ ਆ, ਜਿੰਨਾ ਮਰਜ਼ੀ ਮੀਂਹ ਪੈ ਜਾਵੇ, ਪਾਣੀ ਵੱਧ ਲੱਗ ਜਾਵੇ, ਇਹ ਜਿਹੜੀ ਪਰਾਲੀ ਆ ਪੁਰਾਣੀ ਪਾਣੀ ਨੂੰ ਸੋਖ ਲੈਂਦੀ ਆ। ਤੇ ਜਿਹੜੇ ਜਿਹੜੇ ਆਪਣੇ ਆਪਾਂ ਨੇ ਜਦੋਂ ਚੌਲ ਵੱਢਦੇ ਆ, ਧਾਨ ਵੱਢਦੇ ਆ, ਜਿਹੜੀ ਉਹਦੀ ਜੜ ਆ ਪਰਾਲੀ ਦੀ, ਉਹਦੇ ਵਿੱਚ ਸੁਰਾਖ ਨੇ ਜਿਹੜੇ ਪਾਣੀ ਨੂੰ ਧਰਤੀ ਦੇ ਵਿੱਚ ਲੈ ਜਾਂਦੇ ਨੇ, ਜਿਹਦੇ ਕਰਕੇ ਕੀ ਆ ਵੀ ਪਾਣੀ ਦੀ ਫਸਲ ਨੂੰ ਮਾਰ ਨਹੀਂ ਪੈਂਦੀ। ਇਹਦੇ ਉੱਪਰ ਕੋਈ ਤੱਤਾਂ ਦੀ ਜਿਵੇਂ ਮੈਗਨੀਜ਼, ਜ਼ਿੰਕ, ਬੋਰਾਨ, ਇਹਦੀ ਸਪਰੇਅ ਕਰਨ ਦੀ ਮੈਨੂੰ ਲੱਗਦਾ ਜ਼ਰੂਰਤ ਨਹੀਂ ਪੈਂਦੀ ਮੇਰੇ ਖੇਤਾਂ ਦੇ ਵਿੱਚ, ਕਿਉਂਕਿ ਮੈਂ ਦਸ ਸਾਲ ਤੋਂ ਪਰਾਲੀ ਵਿੱਚ ਰਲਾਉਣਾ। ਤੇ ਯੂਰੀਆ ਦਾ ਇੱਕ ਬੈਗ ਘੱਟ ਗਿਆ, ਡੀਏਪੀ ਅੱਸੀ ਅੱਸੀ ਏਕੜ ਅੱਸੀ ਅੱਸੀ ਕਿਲੋ ਪਾਉਂਦੇ ਨੇ ਇੱਕ ਏਕੜ ਦੇ ਵਿੱਚ ਜਦੋਂ ਆਪਾਂ ਵਾਹ ਕੇ ਬੀਜਦੇ ਹਾਂ। ਇਹਦੇ ਵਿੱਚ ਮੈਂ ਪੰਜਾਹ ਕਿਲੋ ਪਾ ਕੇ, ਇੱਕ ਬੈਗ ਪਾ ਕੇ ਡਾਈ ਦਾ, ਡੀਏਪੀ ਦਾ ਬਿਜਾਈ ਕਰਦਾ, ਤੇ ਝਾੜ ਫਿਰ ਵੀ ਮੈਨੂੰ ਇੱਕ ਕੁਆਂਟਲ ਵੱਧ ਮਿਲ ਰਿਹਾ। ਤੇ ਸਰ ਦੇਖੋ ਵੀ ਜੇ ਆਪਾਂ ਘੱਟੋ ਘੱਟ ਖਰਚਾ ਤਿੰਨ ਹਜ਼ਾਰ ਲਾ ਲਓ, ਵੀ ਤਿੰਨ ਹਜ਼ਾਰ ਆਪਣਾ ਖਰਚਾ ਘੱਟ ਗਿਆ।